ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਚੱਲ ਰਹੀ ਸੀ ਸੁਖਮਨੀ ਸਾਹਿਬ ਦੀ ਮਹਾਨਤਾ ਬਾਰੇ ਕਿ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਸੁਣਨ ਵਾਲੇ ਦਾ ਜਨਮ ਮਰਨ ਕੱਟਿਆ ਜਾਂਦਾ ਹੈ। ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਨਾਲ ਕਈਆਂ ਦੇ ਪਾਰ ਉਤਾਰੇ ਹੋਏ ਹਨ। ਇੱਕ ਹੋਰ ਜ਼ਿਕਰ ਆਪ ਜੀ ਨਾਲ ਸਾਂਝਾ ਕਰਾਂ ਤਾਂ ਕਿ ਮਨ ਨੂੰ ਯਕੀਨ ਹੋ ਜਾਵੇ। ਪਾਕਿਸਤਾਨ ਵਿੱਚ ਝੰਗ ਜ਼ਿਲ੍ਹੇ ਦੇ ਕੋਟ ਈਸਾ ਖਾਨ ਦਾ ਇੱਕ ਇਤਿਹਾਸਿਕ ਜ਼ਿਕਰ ਹੈ। ਉਸ ਜ਼ਿਲ੍ਹੇ ਵਿੱਚ ਇੱਕ ਭਾਈ ਗੋਪਾਲ ਜੀ ਬੈਰਾਗੀ ਸੰਤ ਹੋਏ ਹਨ, ਜਿਹੜੇ ਹਰ ਵੇਲੇ ਨਿਰੰਕਾਰ ਦੇ ਚਰਨਾਂ ਵਿੱਚ ਜੁੜੇ ਰਹਿੰਦੇ ਸਨ ਤੇ ਜਿਹੜਾ ਵੀ ਕੋਈ ਦੀਨ ਦੁਖੀ ਜਾਂ ਕੋਈ ਗ੍ਰਸਤੀ ਉਹਨਾਂ ਕੋਲ ਆਉਂਦਾ, ਉਹ ਉਸ ਨੂੰ ਨਾਮ ਸਿਮਰਨ ਦਾ ਉਪਦੇਸ਼ ਦਿੰਦੇ ਸਨ। ਅੱਠੇ ਪਹਿਰ ਬਾਣੀ ਦੇ ਰਸ ਵਿੱਚ ਭੌਰਾ ਬਣ ਕੇ ਪ੍ਰਾਪਤ ਕਰਦੇ ਸਨ। ਇਤਿਹਾਸ ਵਿੱਚ ਜ਼ਿਕਰ ਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਤੱਖ ਦਰਸ਼ਨ ਵੀ ਇਹਨਾਂ ਨੂੰ ਨਸੀਬ ਹੋਏ ਹਨ। ਗੁਰੂ ਘਰ ਦੀ ਪ੍ਰਸੰਨਤਾ ਦੀ ਵਰਖਾ ਇਹਨਾਂ ਉੱਤੇ ਹਰ ਵੇਲੇ ਹੁੰਦੀ ਰਹਿੰਦੀ ਸੀ, ਕਿਉਂਕਿ ਬਹੁਤ ਹੀ ਨਿਰਵੈਰ ਰੂਹ ਸਨ। ਕਿਸੇ ਨਾਲ ਈਰਖਾ ਨਹੀਂ, ਦਵੇਸ਼ ਨਹੀਂ, ਕ੍ਰੋਧ ਤੋਂ ਕੋਹਾਂ ਦੂਰ, ਜਤ ਸਤ ਵੀ ਕਾਇਮ। ਇਹਨਾਂ ਦੀ ਇੰਨੀ ਉੱਚੀ ਅਵਸਥਾ ਸੀ ਕਿ ਮੁਖ ਤੋਂ ਨਿਕਲੇ ਬਚਨ ਸੱਚ ਹੁੰਦੇ ਸਨ। ਕਈ ਵਾਰੀ ਆਉਣ ਵਾਲੇ ਸਮੇਂ ਦਾ ਸਹਿ ਸੁਭਾਅ ਹੀ ਜ਼ਿਕਰ ਕਰ ਦਿੰਦੇ ਸਨ ਕਿ ਸੱਚ ਹੁੰਦਾ ਸੀ। ਇੱਕ ਵਾਰੀ ਦਾ ਜ਼ਿਕਰ ਹੈ ਕਿ ਹਜ਼ਾਰਾਂ ਹੀ ਸੰਗਤਾਂ ਭਾਈ ਗੋਪਾਲ ਜੀ ਦੇ ਅਸਥਾਨ ਤੇ ਬੈਠ ਕੇ ਨਾਮ ਅਭਿਆਸ ਵਿੱਚ ਜੁੜੀਆਂ ਹੋਈਆਂ ਸਨ, ਤਾਂ ਕਿ ਵੇਖਿਆ ਕਿ ਭਾਈ ਗੋਪਾਲ ਜੀ ਉੱਪਰ ਆਕਾਸ਼ ਵੱਲ ਵੇਖ ਕੇ ਦੋਵੇਂ ਹੱਥ ਜੋੜ ਕੇ ਖੜੇ ਹੋ ਗਏ ਤੇ ਨਮਸਕਾਰ ਕਰਕੇ ਕਿਹਾ, ਵਾਹ ਵਾਹ ਭਲੇ ਭਲੇ। ਸੰਗਤਾਂ ਬੜੀਆਂ ਹੈਰਾਨ ਹੋਈਆਂ ਤੇ ਪੁੱਛ ਲਿਆ, ਮਹਾਂਪੁਰਸ਼ੋ, ਇਹ ਕੀ ਕੌਤਕ ਹੈ? ਆਕਾਸ਼ ਵੱਲ ਵੇਖ ਕੇ ਆਪ ਜੀ ਨੇ ਨਮਸਕਾਰ ਕੀਤੀ ਤੇ ਨਾਲ ਹੀ ਵਾਹ ਵਾਹ ਭਲੇ ਭਲੇ ਵੀ ਮੁਖ ਤੋਂ ਉਚਾਰ ਰਹੇ ਹੋ। ਭਾਈ ਗੋਪਾਲ ਜੀ ਪ੍ਰੇਮ ਵਿੱਚ ਭਿੱਜੇ ਹੋਏ ਕਹਿਣ ਲੱਗੇ, ਸਾਡੇ ਪਿੰਡ ਦਾ ਜੋ ਸ਼ਾਹੂਕਾਰ ਮਹਾਜਨ ਹੈ, ਉਸ ਦਾ ਨੌਕਰ ਸਰੀਰ ਤਿਆਗ ਗਿਆ ਹੈ ਤੇ ਫੁੱਲਾਂ ਦੇ ਸਜੇ ਵਿਮਾਨ ਵਿੱਚ ਉਸ ਦੀ ਆਤਮਾ ਨੂੰ ਦਰਗਾਹ ਵਿੱਚ ਬੜੇ ਸਤਿਕਾਰ ਨਾਲ ਲੈ ਜਾ ਕੇ ਰਹੇ ਹਨ। ਮੈਂ ਉਸ ਆਤਮਾ ਨੂੰ ਨਮਸਕਾਰ ਕੀਤੀ ਹੈ। ਸ਼ਰਧਾ ਵਾਲੇ ਤਾਂ ਸਮਝ ਗਏ, ਪਰ ਭਾਈ ਸਾਹਿਬ ਨੇ ਅੰਤਰਆਤਮਾ ਨਾਲ ਵੇਖ ਲਿਆ ਹੈ। ਪਰ ਕਈਆਂ ਦੇ ਮਨ ਵਿੱਚ ਸ਼ੰਕਾ ਆ ਗਿਆ ਤੇ ਕਹਿ ਦਿੱਤਾ ਕਿ ਸਾਨੂੰ ਕਿਵੇਂ ਯਕੀਨ ਆਵੇ? ਭਾਈ ਗੋਪਾਲ ਜੀ ਕਹਿਣ ਲੱਗੇ, ਜੇ ਰਮਜ਼ ਦਾ ਬਚਨ ਸਾਡੇ ਮੁਖ ਵਿੱਚੋਂ ਨਿਕਲ ਹੀ ਗਿਆ ਤਾਂ ਅਸੀਂ ਸਾਰੀ ਗੱਲ ਦੱਸ ਦਿੰਦੇ ਹਾਂ। ਇਹ ਦੱਸਣ ਵਿੱਚ ਕੋਈ ਹੋਰ ਮਨਸ਼ਾ ਨਹੀਂ, ਸਗੋਂ ਗੁਰਬਾਣੀ ਦੀ ਵਡਿਆਈ ਹੈ।
ਭਾਈ ਗੋਪਾਲ ਜੀ ਕਹਿਣ ਲੱਗੇ ਕਿ ਜੋ ਅਸੀਂ ਵੇਖਿਆ ਹੈ ਉਹ ਦੱਸ ਦਿੰਦੇ ਹਾਂ, ਬਾਕੀ ਨਿਰਣੇ ਤੁਸੀਂ ਆਪੇ ਹੀ ਕਰ ਲੈਣਾ। ਉਹਨਾਂ ਦੱਸਿਆ ਕਿ ਪਿੰਡ ਦੇ ਮਹਾਜਨ ਦਾ ਨੌਕਰ ਰੋਜ਼ ਇੱਥੇ ਸੰਗਤ ਵਿੱਚ ਆਉਂਦਾ ਸੀ, ਪਰ ਅੱਜ ਉਹ ਨਹੀਂ ਆਇਆ ਕਿਉਂਕਿ ਉਸ ਨੂੰ ਮਹਾਜਨ ਨੇ ਦਰਿਆ ਤੋਂ ਪਾਰ ਵਾਲੇ ਪਿੰਡ ਵਿੱਚੋਂ ਤੂੜੀ ਲੈਣ ਵਾਸਤੇ ਭੇਜ ਦਿੱਤਾ ਸੀ ਤੇ ਉੱਥੇ ਤੂੜੀ ਲੈਣ ਗਏ ਨੂੰ ਇੱਕ ਸੱਪ ਨੇ ਡੰਗ ਮਾਰ ਦਿੱਤਾ, ਜਿਸ ਨਾਲ ਉਸ ਦੀ ਮੌਤ ਹੋ ਗਈ। ਉਹ ਸਰੀਰ ਸੁਖਮਨੀ ਸਾਹਿਬ ਦੇ ਪਾਠ ਦਾ ਪ੍ਰੇਮੀ ਸੀ। ਜਦੋਂ ਸੱਪ ਨੇ ਉਸ ਨੂੰ ਡੰਗ ਮਾਰਿਆ ਤਾਂ ਉਸ ਵੇਲੇ ਵੀ ਉਸ ਦੀ ਰਸਨਾ ਉੱਤੇ ਸੁਖਮਨੀ ਸਾਹਿਬ ਦੀ ਬਾਣੀ ਸੀ। ਆਮ ਲੋਕਾਂ ਦੀ ਇਹ ਧਾਰਨਾ ਹੈ ਕਿ ਸੱਪ ਦੇ ਡੱਸੇ ਹੋਏ ਦੀ ਮੁਕਤੀ ਨਹੀਂ ਹੁੰਦੀ, ਪਰ ਸੁਖਮਨੀ ਸਾਹਿਬ ਦੇ ਪਾਠ ਕਰਨ ਸਦਕਾ ਉਸ ਦੀ ਆਤਮਾ ਨੂੰ ਬੜੇ ਸਤਿਕਾਰ ਨਾਲ ਫੁੱਲਾਂ ਦੇ ਸਜੇ ਹੋਏ ਵਿਮਾਨ ਵਿੱਚ ਲਾ ਕੇ ਦੇਵਗਣ ਲੈ ਕੇ ਜਾ ਰਹੇ ਹਨ। ਇਸ ਨੂੰ ਵਿਮਾਨ ਵਿੱਚ ਬਿਠਾ ਕੇ ਸੱਚਖੰਡ ਲਿਜਾਇਆ ਜਾ ਰਿਹਾ ਹੈ। ਇਸ ਦਾ ਅੱਗੋਂ ਹੀ ਜਨਮ ਮਰਨ ਮਿਟ ਗਿਆ ਹੈ। ਇਸੇ ਕਾਰਨ ਅਸੀਂ ਵਾਹ ਵਾਹ ਭਲੇ ਭਲੇ ਕਿਹਾ ਕਿ ਸੁਖਮਨੀ ਸਾਹਿਬ ਦੀ ਬਾਣੀ ਨੇ ਇਸ ਨੂੰ ਸੱਚਖੰਡ ਵਿੱਚ ਜਗ੍ਹਾ ਬਖਸ਼ ਦਿੱਤੀ। ਕਹਿੰਦੇ ਹਨ ਕਿ ਦੋ ਚਾਰ ਸਰੀਰ ਅਜੇ ਵੀ ਵਿੱਚੋਂ ਐਸੇ ਸਨ ਜੋ ਕਹਿਣ ਲੱਗੇ ਕਿ ਸਾਨੂੰ ਤੁਹਾਡੀ ਗੱਲ ਤੇ ਯਕੀਨ ਕਿਵੇਂ ਆਵੇ। ਭਾਈ ਗੋਪਾਲ ਜੀ ਕਹਿਣ ਲੱਗੇ, ਇਸ ਦਾ ਨਿਰਣੇ ਵੀ ਹੁਣੇ ਹੀ ਹੋ ਜਾਵੇਗਾ। ਇਤਿਹਾਸ ਵਿੱਚ ਲਿਖਦੇ ਹਨ ਕਿ ਉੱਥੇ ਬੈਠੇ ਬੈਠੇ ਕੁਝ ਸਮੇਂ ਬਾਅਦ ਹੀ ਪਿੰਡ ਦਾ ਮਹਾਜਨ ਭਾਈ ਗੋਪਾਲ ਜੀ ਕੋਲ ਆਇਆ ਤੇ ਭਰੇ ਦੀਵਾਨ ਵਿੱਚ ਕਹਿਣ ਲੱਗਾ, ਮਹਾਂਪੁਰਸ਼ੋ, ਮੇਰਾ ਜੋ ਨੌਕਰ ਇੱਥੇ ਤੁਹਾਡੇ ਕੋਲ ਸਤਸੰਗ ਕਰਨ ਆਉਂਦਾ ਸੀ, ਹੁਣੇ ਥੋੜ੍ਹੀ ਦੇਰ ਪਹਿਲਾਂ ਦਰਿਆ ਪਾਰ ਪਿੰਡ ਤੋਂ ਪਸ਼ੂਆਂ ਲਈ ਤੂੜੀ ਲੈਣ ਗਿਆ ਸੀ। ਉੱਥੇ ਸੱਪ ਦੇ ਡੰਗ ਮਾਰਨ ਕਾਰਨ ਉਸ ਦੀ ਮੌਤ ਹੋ ਗਈ। ਉਸ ਦਾ ਮ੍ਰਿਤਕ ਅਸੀਂ ਸੰਸਕਾਰ ਕਰਨ ਲਈ ਲੈ ਕੇ ਜਾ ਰਹੇ ਹਨ। ਮਹਾਜਨ ਦੇ ਮੂੰਹ ਵਿੱਚੋਂ ਉਹੀ ਸਾਰੀ ਵਿਖਿਆ ਜੋ ਮਹਾਂਪੁਰਸ਼ ਭਾਈ ਗੋਪਾਲ ਜੀ ਨੇ ਦੱਸੀ ਸੀ, ਸੁਣ ਕੇ ਸਾਰਿਆਂ ਦੀਆਂ ਨਜ਼ਰਾਂ ਝੁਕ ਗਈਆਂ। ਭਾਈ ਗੋਪਾਲ ਜੀ ਕਹਿਣ ਲੱਗੇ, ਤੇਰਾ ਨੌਕਰ ਸੁਖਮਨੀ ਸਾਹਿਬ ਪੜ੍ਹਨ ਸਦਕਾ ਸਿੱਧਾ ਸੱਚਖੰਡ ਨੂੰ ਗਿਆ ਹੈ। ਇਸ ਦਾ ਜਨਮ ਮਰਨ ਕੱਟਿਆ ਗਿਆ ਹੈ। ਭਾਈ ਗੋਪਾਲ ਜੀ ਨੇ ਸਾਰੀ ਸੰਗਤ ਨੂੰ ਸੁਖਮਨੀ ਸਾਹਿਬ ਦੀ ਮਹਿਮਾ ਦਰਸਾ ਕੇ ਰੋਜ਼ ਦਾ ਘੱਟ ਤੋਂ ਘੱਟ ਇੱਕ ਪਾਠ ਜ਼ਰੂਰ ਕਰਨ ਲਈ ਤਾਕੀਦ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।